ਹਾਂਜੀ, ਅੱਜ ਆਪਾਂ ਦੱਸਾਂਗੇ ਅੰਡਰਗਰਾਉਂਡ ਲਾਈਨਿੰਗ ਸਲਵਾਰ ਨੂੰ ਕਿੱਦਾਂ ਲੱਗਦੀ ਆ। ਫੁੱਲ ਸਲਵਾਰ ਦੀ ਆਪਾਂ ਵੀਡੀਓ ਬਣਾਉਣ ਲੱਗੇ ਆ ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਕਰਿਓ ਜਰੂਰ ਜੀ। ਤੇ ਆਪਾਂ ਇਹਦੇ ਲਈ ਸਲਵਾਰ ਦੀ ਫੁੱਲ ਦੀ ਕਟਿੰਗ ਕੀਤੀ ਹੋਈ ਆ ਤੇ ਆਪਾਂ ਇਹਦੇ ਲਈ ਰੱਖ ਲਿਆ ਵਾ ਆਹ ਕੁੰਦਾ। ਜਿਹੜਾ ਕੁੰਦਾ ਵਾ, ਇਹਨੂੰ ਆਪਾਂ ਸਿੱਧਾ ਰੱਖਣਾ ਵਾ ਤੇ ਇਹਦੇ ਉੱਤੇ ਆਪਾਂ ਰੱਖਿਆ ਵਾ ਪੱਟ, ਜਿਹਨੂੰ ਆਪਾਂ ਕਹਿ ਦਿੰਨੇ ਜਾਨੀ ਸੈਂਟਰ ਹਨਾ ਪੀਸ, ਤੇ ਉਹ ਆਪਾਂ ਉਲਟਾ ਰੱਖਿਆ ਵਾ। ਕੁੰਦਾ ਜਿਹੜਾ ਸਿੱਧਾ ਰੱਖਿਆ ਵਾ ਤੇ ਪੱਟ ਉਲਟਾ ਰੱਖਿਆ। ਹੁਣ ਆਪਾਂ ਇਹਦੀ ਰੱਖਾਂਗੇ ਇਹਦੇ ਉੱਪਰ ਲਾਈਨਿੰਗ। ਇਹ ਆਪਾਂ ਰੱਖ ਲਈ ਜੀ ਇਹਦੇ ਉੱਪਰ ਲਾਈਨਿੰਗ। ਵੀਡੀਓ ਸਮਾਰ ਕੇ ਦੇਖਿਓ, ਸਕਿੱਪ ਨਾ ਕਰਿਓ ਜਮਾ ਵੀ, ਫੇਰ ਨਾ ਕਿਹੋ ਕਿ ਵੀਡੀਓ ਗਲਤ ਬਣੀ ਆ ਜਾਂ ਕੁਝ ਵੀ ਆ, ਤੇ ਆਪਣੇ ਵੱਲੋਂ ਪੂਰੀ ਤਰ੍ਹਾਂ ਨਾਲ ਸਹੀ ਬਣੂਗੀ। ਤੇ ਆਪਾਂ ਹੁਣ ਰੱਖਤੀ ਹੈ ਜੀ ਲਾਈਨਿੰਗ ਸੈਂਟਰ ਪੀਸ ਦੀ, ਤੇ ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਕੁੰਦੇ ਦੀ ਲਾਈਨਿੰਗ ਜੀ। ਕਿੱਧਰ ਗਿਆ? ਲਓ ਜੀ, ਇਹਦੇ ਉੱਪਰ ਆਪਾਂ ਰੱਖਤੀ ਆ ਕੁੰਦੇ ਦੀ ਲਾਈਨਿੰਗ ਤੇ ਹੁਣ ਆਪਾਂ ਮਾਰਾਂਗੇ ਸਲਾਈ। ਲਓ ਜੀ, ਆਪਾਂ ਸਾਰੇ ਜੋੜ ਲਏ ਨੇ, ਬਰਾਬਰ ਰੱਖ ਲਏ ਨੇ ਤੇ ਹੁਣ ਆਪਾਂ ਸਲਾਈ ਲਗਾਵਾਂਗੇ। ਦੇਖੀ ਚੱਲਿਓ ਜੀ ਕਿੱਦਾਂ ਇਹ ਜੁੜ ਕੇ ਹੁੰਦਾ ਵਾ ਆਪਣਾ ਤਿਆਰ। ਵੀਡੀਓ ਨਾਲ ਜੁੜੇ ਰਹੋ। ਤੇ ਹੁਣ ਆਪਾਂ ਇਹ ਚਾਰੇ ਪੂਰੀ ਤਰ੍ਹਾਂ ਨਾਲ ਬਰਾਬਰ ਰੱਖਣੇ ਆ। ਵੀਡੀਓ ਨਾਲ ਜੁੜੇ ਰਹੋ ਜੀ। ਬਸ ਇੱਕ ਵਾਰੀ ਸਮਝਣ ਦੀ ਲੋੜ ਆ, ਉਸ ਤੋਂ ਬਾਅਦ ਸਭ ਆਪੇ ਪਤਾ ਲੱਗ ਜਾਣਾ ਵਾ। ਇਹਦੇ ਨਾਲ ਆਪਾਂ ਨੂੰ ਇੰਟਰਲੌਕ ਵਗੈਰਾ ਕਰਨ ਦੀ ਲੋੜ ਨਹੀਂ ਪੈਂਦੀਗੀ ਸਲਵਾਰ ਨੂੰ। ਤੇ ਜੇ ਆਪਾਂ ਕਰਨੀ ਆ ਕੱਲੀ ਬੈਲਟ ਵਾਲੀ ਸੀਨ ਤੇ ਇੰਟਰਲੌਕ ਕਰਨੀ ਪੈਂਦੀ ਆ। ਬਹੁਤ ਹੀ ਵਧੀਆ ਅੰਡਰਗਰਾਉਂਡ ਆਪਣੀ ਲਾਈਨਿੰਗ ਜੋ ਸਿਉਣਾ ਵਾ, ਸਾਰੀਆਂ ਆਪਣੀ ਅੰਡਰਗਰਾਉਂਡ ਹੋ ਜਾਂਦੀਆਂ ਨੇ, ਨਾਲੇ ਸਲਵਾਰ ਬਣੀ ਵੀ ਵਧੀਆ ਲੱਗਦੀ ਆ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਲਾਈਨਿੰਗ ਨੂੰ ਸਿੱਧਾ ਕਰਕੇ ਵੀ ਕਿੱਦਾਂ ਅੰਡਰਗਰਾਉਂਡ ਹੋਈ ਆ ਇਹ। ਕੈਂਚੀ।
ਲਓ ਜੀ, ਦੇਖੋ ਹੁਣ ਜਿਹੜੀ ਆਪਾਂ ਲਾਈਨਿੰਗ ਕੁੰਦੇ ਵਾਲੀ ਉੱਪਰ ਰੱਖੀ ਸੀਗੀ, ਇਹਨੂੰ ਆਪਾਂ ਇੱਧਰ ਕਰਕੇ ਇਦਾਂ ਕਰ ਦੇਣਾ ਵਾ ਤੇ ਆ ਇਹਦੀ ਲਾਈਨਿੰਗ ਇਹਦੇ ਨਾਲ ਰਹਿ ਗਈ ਆ ਤੇ ਕੁੰਦੇ ਦੀ ਲਾਈਨਿੰਗ ਆਪਾਂ ਬੈਕ ਸਾਈਡ ਕਰ ਦੇਣੀ ਆ। ਲਓ ਜੀ, ਦੇਖੋ, ਇਦਾਂ ਆਪਣੀ ਅੰਡਰਗਰਾਉਂਡ ਹੋ ਗਈ ਆ ਸੀਨ। ਤੇ ਹੁਣ ਆਪਾਂ ਇੱਧਰਲੇ ਪਾਸੇ ਵੀ ਇਦਾਂ ਹੀ ਰੱਖਣਾ ਵਾ ਇਹਨੂੰ ਜੀ। ਹੁਣ ਆਪਾਂ ਇਸ ਸਾਈਡ ਕੁੰਦੇ ਨੂੰ ਇਹਦੇ ਨਾਲ ਜੋੜਨਾ ਵਾ ਸੈਂਟਰ ਪੀਸ ਨਾਲ। ਇਹਦੇ ਨੀਚੇ ਆ ਗਈ ਆਪਣੀ ਲਾਈਨਿੰਗ, ਉੱਪਰ ਆ ਗਿਆ ਕੁੰਦਾ। ਤੇ ਹੁਣ ਆਪਾਂ ਲਾਈਨਿੰਗ ਵਾਲੇ ਪਾਸੇ ਰੱਖਾਂਗੇ ਕੁੰਦੇ ਦੀ ਲਾਈਨਿੰਗ ਜੀ। ਆ ਲਓ ਜੀ, ਆਪਾਂ ਕੁੰਦੇ ਦੀ ਲਾਈਨਿੰਗ ਰੱਖ ਲਈ ਆ ਨੀਚੇ ਤੇ ਉੱਪਰ ਆ ਗਈ ਆ, ਇਹ ਲਾਈਨਿੰਗ ਨਾਲ ਲਾਈਨਿੰਗ ਜੁੜ ਗਈ ਆ। ਤੇ ਇੱਧਰ ਆਪਾਂ ਉੱਪਰ ਰੱਖ ਲੈਣਾ ਵਾ ਸੈਂਟਰ ਪੀਸ ਦੇ ਨਾਲ ਹੀ ਕੁੰਦਾ ਜੀ। ਕੁੰਦੇ ਦੀ ਲਾਈਨਿੰਗ ਆਪਾਂ ਨੀਚੇ ਰੱਖ ਲਈ ਆ ਤੇ ਕੁੰਦਾ ਆਪਾਂ ਰੱਖ ਲੈਣਾ ਜੀ ਇਸ ਪਾਸੇ। ਆ ਲਓ ਜੀ, ਇੱਥੇ ਆਪਾਂ ਰੱਖ ਲਿਆ ਵਾ ਕੁੰਦੇ ਨੂੰ ਜੀ। ਇਹ ਵਾਲਾ ਹੁਣ ਸਿੱਧਾ ਹੋ ਗਿਆ, ਇਹ ਆਪਾਂ ਉਲਟਾ ਰੱਖਿਆ ਹੈਗਾ ਇਹਦੇ ਉੱਤੇ। ਤੇ ਹੁਣ ਆਪਾਂ ਚਾਰਾਂ ਨੂੰ ਫੜ ਕੇ ਫੇਰ ਸਿਲਾਈ ਲਗਾ ਦੇਣੀ ਆ। ਲਓ ਜੀ, ਇਹਨਾਂ ਨੂੰ ਆਪਾਂ ਬਰਾਬਰ ਰੱਖਣਾ ਵਾ। ਬਹੁਤ ਹੀ ਈਜ਼ੀ ਢੰਗ ਆ, ਬਸ ਇੱਕ ਵਾਰੀ ਸਮਝਣ ਦੀ ਲੋੜ ਆਪਾਂ ਨੂੰ ਤੇ ਉਸ ਤੋਂ ਬਾਅਦ ਆਪਾਂ ਨੂੰ ਆਪੇ ਪਤਾ ਲੱਗੀ ਜਾਣਾ ਵਾ ਅੱਗੇ ਦੀ ਅੱਗੇ ਵੀ ਕਿੱਦਾਂ ਆਪਾਂ ਸਿਲਾਈਆਂ ਲਗਾਉਣੀਆਂ ਵਾ। ਹੁਣ ਜੀ ਆਪਾਂ ਦੇਖੋ ਸਿਲਾਈ ਲਗਾ ਲਈ ਆ ਤੇ ਹੁਣ ਆਪਾਂ ਇਹਨੂੰ ਕਰਾਂਗੇ ਸਿੱਧਾ। ਇੱਧਰਲੀ ਲਾਈਨਿੰਗ ਜਿਹੜੀ ਆਪਾਂ ਥੱਲੇ ਜੋੜੀ ਸੀ, ਉਹਨੂੰ ਆਪਾਂ ਇੱਧਰ ਲੈ ਆਵਾਂਗੇ, ਸਿੱਧੀ ਕਰ ਲਵਾਂਗੇ। ਤੇ ਲਓ ਜੀ, ਦੇਖੋ ਕਿੰਨੀ ਵਧੀਆ ਅੰਡਰਗਰਾਉਂਡ ਆਪਣੀ ਲਾਈਨਿੰਗ ਜੋ ਸਿਉਣਾ ਵਾ ਸਾਰੀਆਂ ਅੰਦਰਲੇ ਪਾਸੇ ਹੀ ਰਹਿ ਗਈਆਂ ਵਾ। ਤੇ ਇਦਾਂ ਆਪਾਂ ਸਾਰੀ ਸਲਵਾਰ ਨੂੰ ਜਾਣੀ ਦੀ ਜੋੜ ਲੈਣਾ ਵਾ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਤੇ ਵੀਡੀਓ ਕਿੱਦਾਂ ਲੱਗੀ ਜਰੂਰ ਦੱਸਿਓ, ਲਾਈਕ, ਸ਼ੇਅਰ ਐਂਡ ਕਮੈਂਟ ਜਰੂਰ ਕਰਿਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੀ ਵੀਡੀਓ ਨੂੰ।